ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਬਲਵਿੰਦਰ ਸਿੰਘ ਕੰਗ ਜਿੰਦਾਬਾਦ! ਸਰਦਾਰ ਬਲਵਿੰਦਰ ਸਿੰਘ ਕੰਗ ਜਿੰਦਾਬਾਦ! ਆਮ ਆਦਮੀ ਪਾਰਟੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਕੁਰਾਲੀ ਤੋਂ ਹਰੀਸ਼ ਬਠਲਾ। ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਆਪ ਪਾਰਟੀ ਦੇ ਬੁਲਾਰੇ ਮਲਵਿੰਦਰ ਸਿੰਘ ਕੰਗ ਇੱਕ ਕਾਫਲੇ ਰਾਹੀਂ ਸੋਹਾਣਾ ਤੋਂ ਗੁਰਦੁਆਰਾ ਸਾਹਿਬ ਤੋਂ ਨਤਮਸਤਕ ਹੋ ਕੇ ਪੂਰੇ ਹਲਕੇ ਵਿੱਚ ਟੂਰ ਕਰ ਰਹੇ ਨੇ। ਖੈੜ, ਕੁਰਾਲੀ ਹੁੰਦੇ ਹੋਏ ਰੋਪੜ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਹੁੰਦੇ ਹੋਏ ਮਾਤਾ ਨੈਣਾ ਦੇਵੀ ਦੇ ਦਰਬਾਰ ਜਾ ਕੇ ਨਤਮਸਤਕ ਹੋਣਗੇ। ਕੁਰਾਲੀ ਵਿਖੇ ਪੁੱਜਣ ਤੇ ਉਹਨਾਂ ਦਾ ਇਲਾਕਾ ਨਿਵਾਸੀਆਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਅਥੋਂ ਸੁਣਨੇ ਕੀ ਕਹਿ ਰਹੇ ਨੇ ਮਲਵਿੰਦਰ ਸਿੰਘ ਕੰਗ ਅਤੇ ਕੀ ਕਹਿ ਰਹੇ ਨੇ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਦੇ ਪਿਤਾ ਜੀ ਜੋਧਾ ਸਿੰਘ ਮਾਨ ਤੇ ਕੌਂਸਲਰ ਬਹਾਦਰ ਸਿੰਘ ਓਕੇ। ਕੁਰਾਲੀ ਵਿਖੇ ਚੇਅਰਮੈਨ ਹਰੀਸ਼ ਰਾਣਾ ਅਤੇ ਹੋਰ ਆਗੂਆਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ।
ਮਲਵਿੰਦਰ ਸਿੰਘ ਕੰਗ।
ਇੱਕ ਵੱਡਾ ਭਰਵਾਂ ਸਵਾਗਤ ਜੋ ਕਿ ਕੁਰਾਲੀ ਦੇ ਵਰਕਰਾਂ ਵੱਲੋਂ, ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੀਤਾ ਗਿਆ ਹੈ ਤੇ ਗੱਲਬਾਤ ਕਰ ਰਹੇ ਹਾਂ। ਮਾਲਵਿੰਦਰ ਕੰਗ ਦਾ ਕੀ ਕਹਿਣਾ ਹੈ?
ਵੀਰੇ 2 ਮਿੰਟ ਬੰਦ 2 ਮਿੰਟ ਸਾਹਿਬ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਵੱਡਾ ਉਤਸ਼ਾਹ ਵਰਕਰਾਂ ਵਿੱਚ ਦੇਖਣ ਨੂੰ ਮਿਲ ਰਿਹਾ ਹੈ।
ਗੁਰੂ ਸਾਹਿਬ ਦਾ ਓਟ ਆਸਰਾ ਲੈਣ ਜਾ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰਨ, ਜਿਹੜੀ ਜ਼ਿੰਮੇਵਾਰੀ ਮੈਨੂੰ ਆਪਣੀ ਲੀਡਰਸ਼ਿਪ ਨੇ ਦਿੱਤੀ ਆ, ਉਹਨੂੰ ਤਨਦੇਹੀ ਨਾਲ ਨਿਭਾ ਸਕੀਏ ਔਰ ਸ਼੍ਰੀ ਅਨੰਦਪੁਰ ਸਾਹਿਬ ਦੇ ਜਿਹੜੀ ਲੋਕ ਸਭਾ ਸੀਟ ਜਿੱਤ ਕੇ ਮਾਨ ਸਾਹਿਬ ਦੀ ਝੋਲੀ ਪਾਈਏ ਔਰ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰੀਏ। ਇਹੀ ਅਰਦਾਸ ਬੇਨਤੀ ਲੈ ਕੇ
ਹਲਕੇ ਲਈ ਸਭ ਤੋਂ ਪਹਿਲਾਂ ਜਿਹੜਾ ਜਿਹੜਾ ਤੁਸੀਂ ਸੋਚਿਆ ਹੋਣਾ ਕਿ ਕਿਹੜਾ ਜਿਹੜਾ ਕੰਮ ਕੀਤਾ ਜਾਊਗਾ ਜੀ?
ਦੇਖੋ, ਹਰੇਕ ਹਲਕੇ ਸਾਡੀ ਪਹਿਲ ਤੇ ਆ, ਲੇਕਿਨ ਸ਼੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਹਮੇਸ਼ਾ ਹੀ ਇਗਨੋਰ ਹੋਇਆ, ਕਿਉਂਕਿ ਇੱਥੋਂ ਜਿਹੜੇ ਵੀ ਨੁਮਾਇੰਦਗੀ ਕਰਦੇ ਰਹੇ ਲੋਕ, ਮਾਨ ਸਾਹਿਬ ਆਜੋ, ਅੰਦਰ ਆਜੋ, ਜਿਹੜੇ ਨੁਮਾਇੰਦਗੀ ਕਰਦੇ ਰਹੇ ਉਹਨਾਂ ਨੇ ਸਿਰਫ ਔਰ ਸਿਰਫ ਆਪਣੇ ਘਰ ਭਰੇ ਆ, ਇੱਥੋਂ ਦੇ ਲੋਕਾਂ ਦਾ ਕਦੀ ਨਹੀਂ ਸੁਣਿਆ। ਮਾਨ ਸਾਹਿਬ ਦੀ ਜਿਹੜੀ ਸਰਕਾਰ ਦੀਆਂ 2 ਸਾਲ ਦੀਆਂ ਉਪਲਬਧੀਆਂ, ਸਾਹਿਬ ਦੀ ਜਿਹੜੀ ਸਰਕਾਰ ਦੀਆਂ 2 ਸਾਲ ਦੀਆਂ ਉਪਲਬਧੀਆਂ ਤੇ ਨਾਲ ਨਾਲ ਜਿਹੜੀ ਤਾਨਾਸ਼ਾਹੀ ਦੇ ਖਿਲਾਫ ਅਰਵਿੰਦ ਕੇਜਰੀਵਾਲ ਜੀ ਲੜਾਈ ਲੜ ਰਹੇ ਲੋਕਸ਼ਾਹੀ ਨੂੰ ਬਚਾਉਣ ਲਈ, ਉਸ ਲੜਾਈ ਨੂੰ ਡਟ ਕੇ ਲੜਾਂਗੇ, ਲੋਕਾਂ ਦੀਆਂ ਉਮੀਦਾਂ ਤੇ ਪੂਰਾ ਖਰੇ ਉਤਰਾਂਗੇ ਔਰ ਪੰਜਾਬ ਨੂੰ ਦੇਸ਼ ਦਾ ਨੰਬਰ 1 ਸੂਬਾ ਬਣਾਉਣ 'ਚ ਆਪਣਾ ਅਹਿਮ ਯੋਗਦਾਨ ਪਾਵਾਂਗੇ।
ਦੇਖੋ ਜੀ, ਕਿੱਡਾ ਉਤਸ਼ਾਹ ਹੈ ਜੀ ਪੂਰੇ ਪੰਜਾਬ ਦੇ ਵਿੱਚ ਕਿ ਆਮ ਆਦਮੀ ਪਾਰਟੀ ਨਾਲ ਕਿੱਦਾਂ ਲੋਕੀ ਜੁੜੇ ਹੋਏ ਆ ਔਰ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਜੀ, ਜਿੱਤ ਯਕੀਨੀ ਹੈ ਔਰ ਬਸ ਉਸ ਸਮੇਂ ਦਾ ਇੰਤਜ਼ਾਰ ਹੈ ਜਦੋਂ ਪੋਲਿੰਗ ਹੋਣੀ ਔਰ ਰਿਜ਼ਲਟ ਆਉਣਾ ਹੈ ਜੀ।
ਸਰ, ਗੱਲ ਕਰੀਏ ਪਹਿਲਾਂ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਹੈ, ਜੇਕਰ ਇਹ ਸੀਟ ਤੁਸੀਂ ਜਿੱਤਦੇ ਹੋ ਤਾਂ ਹੁਣ ਐਮਪੀ ਵੀ ਆਪਣੇ ਜਿਹੜੇ ਪਾਰਟੀ ਦੇ ਹੋ ਜਾਂਦੇ ਆ।
ਆਏ ਅੰਕਲ ਜੀ।
ਫਿਰ ਸ਼ਹਿਰ ਦੇ ਜਿਹੜੇ ਵਿਕਾਸ ਦੀ ਗੱਲ ਕਰੀਏ, ਕਾਫੀ ਸਮੇਂ ਤੋਂ ਜਿਹੜੀ ਮੰਗ ਕੀਤੀ ਜਾ ਰਹੀ ਸੀ ਅਪਗ੍ਰੇਡ ਕਰਨ ਦੀ, ਬੱਸ ਸਟੈਂਡ ਦਾ ਮੁੱਦਾ ਸੀ, ਕਜੌਲੀ ਵਾਟਰ ਵਰਕਸ ਦਾ ਮੁੱਦਾ ਸੀ, ਕਈ ਮੁੱਦੇ ਸੀ। ਲੱਗਦਾ ਹੈ ਕਿ ਜਿਹੜੇ ਉਹ ਪਹਿਲ ਦੇ ਆਧਾਰ ਤੇ ਹੱਲ ਹੋਣਗੇ?
ਤੁਹਾਨੂੰ ਸਾਰਾ ਪਤਾ ਹੈ ਜੀ, ਤੁਸੀਂ ਹਰ ਫੰਕਸ਼ਨਾਂ ਦੇ ਵਿੱਚ ਸ਼ਾਮਲ ਹੁੰਦੇ ਹੋ।
ਕਿ ਸਾਡੇ ਮੰਤਰੀ ਮੈਡਮ ਜੀ, ਸਤਿਕਾਰਯੋਗ ਮੈਡਮ ਅਨਮੋਲ ਗਗਨ ਮਾਨ ਜੀ ਨੇ ਦੇਖੋ ਕਜੌਲੀ ਵਾਟਰ ਵਰਕਸ ਦਾ ਸਾਡਾ ਜਿਹੜਾ ਮੁੱਦਾ ਸੀ, ਸਾਡੇ ਸ਼ਹਿਰਾਂ ਨੂੰ ਉਸ ਪਾਣੀ ਨਾਲ ਜੋੜਨ ਜਾ ਰਿਹਾ। ਔਰ ਹਸਪਤਾਲ ਤੁਹਾਡੇ ਸਾਹਮਣੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਜਿੱਥੇ 50 ਬੰਦਿਆਂ ਦੀ OPD ਸੀ, ਅੱਜ 800 ਬੰਦੇ ਦੀ OPD ਹੈ ਔਰ ਦਵਾਈਆਂ ਫ੍ਰੀ ਮਿਲ ਰਹੀਆਂ ਮਾਨ ਸਾਹਿਬ ਦੀ ਸਰਕਾਰ 'ਚ, ਬਿਜਲੀ ਫ੍ਰੀ ਹੈ ਜੀ। ਇਸ ਤੋਂ ਵੱਧ ਕੀ ਪੰਜਾਬ ਦੇ ਲੋਕਾਂ ਨੂੰ, ਮੈਂ ਤਾਂ ਕਹਾਂਗਾ ਕਿ ਬਹੁਤ ਮਾਣ ਦੀ ਗੱਲ ਹੈ ਕਿ ਇਹੋ ਜਿਹੀ ਸਰਕਾਰ ਵਾਰ-ਵਾਰ ਨਹੀਂ ਮਿਲਦੀ। ਆਪਾਂ ਇਸ ਸਰਕਾਰ ਦਾ ਸਾਥ ਦਈਏ, ਆਪਣੇ ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਜੀ ਕੰਗ ਨੂੰ ਆਪਾਂ ਲੋਕ ਸਭਾ ਦੇ ਵਿੱਚ ਭੇਜ ਕੇ ਆਪਣੇ ਹਲਕੇ ਦੀ ਵੀ ਆਪਾਂ ਇੱਕ ਨੁਮਾਇੰਦਗੀ ਦਿਖਾਈਏ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਤਾਂ ਕਿ ਸਾਡੇ ਕੰਮ ਹੈ ਜਿਹੜੇ ਉਹ ਬੋਲਣਗੇ, ਉਹਨਾਂ ਕੰਮਾਂ ਦੇ ਆਧਾਰ ਤੇ ਅਸੀਂ ਵੋਟ ਮੰਗਾਂਗੇ, ਸਾਨੂੰ ਘਰ ਘਰ ਜਾਣ ਦੀ ਵੀ ਲੋੜ ਨਹੀਂ, ਸਾਡੇ ਕੰਮੇ ਇੰਨੇ ਜ਼ਿਆਦਾ ਹੈ ਜੀ।
ਕੰਮ ਵੀਰ ਜੀ, ਕੰਮ ਬੋਲਦੇ ਆ ਜੀ ਮਾਨ ਸਰਕਾਰ ਦੇ, ਔਰ ਉਹਨਾਂ ਦੇ ਜਿਹੜੇ ਸਾਰੇ ਵਜ਼ੀਰ ਹੈ ਉਹਨਾਂ ਦੇ ਵੀ ਕੰਮ ਬੋਲਦੇ ਆ। ਸਾਡੇ ਹਲਕਾ ਵਿਧਾਇਕ ਔਰ ਸਾਡੇ ਕੈਬਨਿਟ ਮਿਨਿਸਟਰ ਪੰਜਾਬ ਮੈਡਮ ਅਨਮੋਲ ਗਗਨ ਮਾਨ ਜੀ ਦੇ ਵੀ ਸਾਡੇ ਹਲਕਾ ਖਰੜ ਦੇ ਹੁਣ 5 ਪੁਲ ਤੁਹਾਡੇ ਸਾਹਮਣੇ ਉਦਘਾਟਨ ਹੋਏ, ਉਹ ਵੀ ਲੱਗਣ ਜਾ ਰਹੇ ਆ। ਹਸਪਤਾਲਾਂ ਦਾ ਕੰਮ ਹੋਵੇ, ਔਰ ਮੈਂ ਤਾਂ ਕਹਾਂਗਾ ਕਿ ਆਮ ਬੰਦਾ ਬਹੁਤ ਸੌਖਾ ਹੈ ਜੀ, ਕਿ ਆਪਾਂ ਤਾਂ ਬਹੁਤ ਖੁਸ਼ਕਿਸਮਤ ਵਾਲੇ ਆ।
ਜੇਕਰ ਸ਼ਹਿਰ ਲਈ ਮੰਗ ਕਰੀਏ ਤਾਂ ਕਿਹੜੇ ਮੁੱਦੇ ਦੀ ਮੰਗ ਜਿਹੜੀ ਪਹਿਲ ਦੇ ਆਧਾਰ ਤੇ ਜੇਕਰ ਇਹ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਆ ਤੁਸੀਂ ਰੱਖੋਗੇ ਜੀ?
ਦੇਖੋ ਜੀ, ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਦਿੱਲੀ ਜਾਣਗੇ, ਉਹਨਾਂ ਨੂੰ ਤਾਂ ਆਪ ਹੀ ਪਤਾ ਹੈ ਕਿ ਅਸੀਂ ਆਪਣੇ ਹਲਕੇ ਵਾਸਤੇ ਵੱਡੇ ਪ੍ਰੋਜੈਕਟ ਕਿਹੜੇ ਲਿਆਉਣੇ ਆ, ਔਰ ਵੱਡੇ ਪ੍ਰੋਜੈਕਟ ਆਉਣਗੇ ਜੀ ਸਾਨੂੰ।
ਜੀ
ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਔਰ ਆਪਣੇ ਸਾਰੇ ਹਲਕਿਆਂ ਦੇ ਵਿੱਚ ਵੱਡੇ ਪ੍ਰੋਜੈਕਟ ਆਉਣਗੇ ਜੀ। ਹਾਂਜੀ।
ਜੀ ਹਾਂਜੀ। ਬਾਪੂ, ਬੜਾ ਭਰਮਾ ਜਿਹੜਾ ਹੁੰਗਾਰਾ ਮਿਲਿਆ ਹੈ ਮਾਲਵਿੰਦਰ ਸਿੰਘ ਕੰਗ ਵੱਲੋਂ, ਜਿਹੜਾ ਅੱਜ ਅਰਦਾਸ ਕਰਨ ਜਾ ਰਹੇ ਆ ਗੁਰੂ ਘਰ ਦੇ ਵਿੱਚ, ਸੋ ਭਰਮਾ ਸਵਾਗਤ ਹੋਇਆ ਸ਼ਹਿਰ ਕੁਰਾਲੀ ਦੇ ਵਿੱਚ।
ਬਿਲਕੁਲ ਜੀ ਬਿਲਕੁਲ, ਪੂਰਾ ਸ਼ਹਿਰ ਕੀ ਪੂਰੇ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਇੱਕ ਕਾਫਲਾ ਜਾ ਰਿਹਾ ਹੈ, ਕਿਉਂਕਿ ਖਾਸ ਤੌਰ ਤੇ ਸਾਡੇ ਵਾਸਤੇ ਇੱਕ ਮਾਣ ਵਾਲੀ ਗੱਲ ਹੈ ਵੀ ਅਸੀਂ ਇੱਕ ਅਜਿਹਾ ਮੈਂਬਰ ਪਾਰਲੀਮੈਂਟ ਦੇ ਰਹੇ ਹਾਂ ਜਿਹਦਾ ਪਹਿਲਾਂ ਯੂਨੀਵਰਸਿਟੀ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨਾਮ ਸੀ, ਪੰਜਾਬ ਯੂਨੀਵਰਸਿਟੀ ਸੈਂਟ ਦੇ ਵਿੱਚ ਵੱਡਾ ਨਾਮ ਸੀ, ਔਰ ਐਡਾ ਵੱਡਾ ਆਵਾਜ਼ ਹੈ ਉਹ ਇੰਡੀਆ ਦੀ, ਤੇ ਸਾਡਾ ਜਿਹੜਾ ਲੋਕ ਸਭਾ ਦੇ ਵਿੱਚ ਉਹ ਆਵਾਜ਼ ਜਦੋਂ ਜਾਊਗੀ ਤਾਂ ਸਾਡੇ ਲੋਕਾਂ ਦੇ ਹੱਕਾਂ ਦੀ ਰਾਖੀ ਕਰੂ।
ਵਿਰੋਧੀ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਬਾਹਰੀ ਨੇ ਇਹ, ਇਸ ਹਲਕੇ ਤੋਂ ਬਾਹਰ ਦੇ ਨੇ, ਕੀ ਕਹੋਗੇ ਉਹਨਾਂ ਵਿਰੋਧੀਆਂ ਨੂੰ ਜੀ?
ਉਹ ਲਗਾਤਾਰ ਕਿਤੋਂ ਬਾਹਰੀ ਨਹੀਂ ਹੈਗੇ ਜੀ, ਲਗਾਤਾਰ ਇੱਥੇ ਹੀ ਰਹਿੰਦੇ ਨੇ ਆਪਣੇ ਮੋਹਾਲੀ ਚੰਡੀਗੜ੍ਹ ਦੇ ਵਿੱਚ ਵੀ। ਲਗਾਤਾਰ ਦੇਖਦੇ ਹੋ ਹਰ ਰੋਜ਼ ਆਪਣੇ ਹਲਕੇ ਦੇ ਵਿੱਚ ਕਿੰਨੇ ਲੰਮੇ ਸਮੇਂ ਤੋਂ ਵਿਚਰ ਰਹੇ ਨੇ। ਬਾਹਰੀ ਤਾਂ ਜਿਹਨੂੰ ਮਰਜ਼ੀ ਕਹਿੰਦੇ, ਸਾਨੂੰ ਵੀ ਬਾਹਰੀ ਕਹਿੰਦੇ ਸੀ, ਅਸੀਂ ਵੀ ਤਾਂ ਇੱਥੇ ਰਹਿੰਦੇ ਹਾਂ। ਹਰ ਇੱਕ ਬੰਦਾ ਇੱਥੋਂ 80% ਲੋਕ ਬਾਹਰੋਂ ਆ ਕੇ ਇੱਥੇ ਵਸੇ ਹੋਏ ਆ, ਸਾਰੇ ਬਾਹਰੀ ਆ ਅਸੀਂ।
ਜਿਹੜੇ ਆਪਣੇ ਪੰਜਾਬ ਦੇ ਲੋਕ ਹੈ, ਉਹ ਸਾਰੇ ਬੀਜੇਪੀ ਸਰਕਾਰ ਤੋਂ ਅੱਕੇ ਪਏ ਨੇ ਤੇ ਅੱਜ ਤੁਸੀਂ ਦੇਖ ਹੀ ਰਹੇ ਹੋ ਕਿ ਪਿੱਛੋਂ ਬੜਾ ਭਾਰੀ ਇਕੱਠ ਮਾਲਵਿੰਦਰ ਕੰਗ ਸਾਹਿਬ ਦੇ ਹੱਕ ਦੇ ਵਿੱਚ ਅੱਜ ਸੜਕਾਂ ਤੇ ਖੜਾ ਉਹਨਾਂ ਦਾ ਸਵਾਗਤ ਕਰਨ ਵਾਸਤੇ ਖੜਾ ਹੈ। ਤਾਂ ਮੈਂ ਆਪਣੇ ਸਾਰੇ ਹਲਕਾ ਵਾਸੀਆਂ ਵੱਲੋਂ ਤੇ ਆਪਣੀ ਆਮ ਆਦਮੀ ਪਾਰਟੀ ਟੀਮ ਵੱਲੋਂ ਇਹ ਆਸ਼ਵਾਸਨ ਦਵਾਉਂਦਾ ਕਿ ਆਪਾਂ ਜਿਹੜੀ ਸੀਟ ਹੈ ਬੜੀ ਭਾਰੀ ਗਿਣਤੀ ਜਿੱਤਾਂਗੇ ਜੀ।
ਸਰ, ਗੱਲ ਕਰੀਏ ਸ਼ਹਿਰ ਕੁਰਾਲੀ ਦੀ ਹਸਪੀਟਲ ਦੀ ਜਿਹੜੀ ਸਮੱਸਿਆ, ਬੱਸ ਸਟੈਂਡ ਦੀ ਸਮੱਸਿਆ, ਕਜੌਲੀ ਵਾਟਰ ਵਰਕਸ ਦੀ, ਵੱਡੇ ਕਈ ਮੁੱਦੇ ਆ, ਕਾਫੀ ਦੇਰ ਤੋਂ ਲਾਰੇ ਲੱਗਦੇ ਆ ਰਹੇ ਆ, ਪਰ ਹਾਲੇ ਤੱਕ ਕਿਸੇ ਤਰ੍ਹਾਂ ਦਾ ਸੁਧਾਰ ਨਹੀਂ ਜਿਹੜਾ ਹੋਇਆ।
ਦੇਖੋ ਸਰ, ਜਿਹੜਾ ਵੀ ਕੰਮ ਸੀ, ਚਾਹੇ ਆਪਾਂ ਗੱਲ ਕਰੀਏ ਸਰਕਾਰੀ ਹਸਪਤਾਲ ਦੀ, ਸਰਕਾਰੀ ਹਸਪਤਾਲ 1992 ਤੋਂ ਬਾਅਦ ਕਿਸੇ ਨੇ ਦੇਖਿਆ ਨਹੀਂ ਹੈਗਾ। ਜੇ ਹਸਪਤਾਲ ਦਾ ਕੰਮ ਹੋਇਆ ਤਾਂ ਉਹ ਆਮ ਆਦਮੀ ਪਾਰਟੀ ਦੇ ਟਾਈਮ ਦੇ ਵਿੱਚ ਹੋਇਆ। ਅੱਜ ਤੁਸੀਂ ਦੇਖ ਸਕਦੇ ਹੋ ਕਿ ਹਸਪਤਾਲ ਦੇ ਵਿੱਚ ਟੈਲਾਂ ਵੀ ਲੱਗ ਰਹੀਆਂ ਨੇ, ਅੰਦਰ ਐਕਸਰਾ ਮਸ਼ੀਨ ਵੀ ਆ ਚੁੱਕੀ ਹੈ ਤੇ ਲਗਭਗ 700 ਡਾਕਟਰ ਉਰੇ ਓਪੀਡੀ, 700 7 ਡਾਕਟਰ ਉਰੇ ਆਪਣੇ ਓਪੀਡੀ 'ਚ ਬੈਠੇ ਨੇ ਤੇ 700 ਪੇਸ਼ੈਂਟ ਡੇਲੀ ਉਰੇ ਆ ਰਹੇ ਤੇ ਸਾਰਿਆਂ ਨੂੰ ਫ੍ਰੀ ਦਵਾਈਆਂ ਮਿਲ ਰਹੀਆਂ ਨੇ।